ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਸੰਗਰੂਰ ਦੇ ਸੁਨਾਮ ਤੋਂ ਇੱਕ ਮੰਦਭਾਗੀ ਖਬਰ ਆ ਰਹੀ ਹੈ। ਮੇਰੀ ਜਾਣਕਾਰੀ ਅਨੁਸਾਰ ਨਜ਼ਦੀਕ ਪਿੰਡ ਛਾਜਲੀ ਦੇ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਘਰ ਵਿੱਚ ਉਸ ਸਮੇਂ ਭਿਆਨਕ ਅੱਗ ਲੱਗ ਗਈ, ਜਦੋਂ ਘਰ ਦੇ ਅੰਦਰ ਦਵਾਈਆਂ ਤਿਆਰ ਕੀਤੀਆਂ ਜਾ ਰਹੀਆਂ ਸਨ। ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਕੁਝ ਪਲਾਂ ਵਿੱਚ ਹੀ ਘਰ ਲਪੇਟ ਵਿੱਚ ਆ ਗਿਆ। ਘਟਨਾ ਦੀ ਜਾਣਕਾਰੀ ਦਿੰਦਿਆਂ ਕਰਮਜੀਤ ਸਿੰਘ ਨੇ ਦੱਸਿਆ ਕਿ ਮੇਰਾ ਭਰਾ ਚਰਨ ਸਿੰਘ ਘਰ ਵਿੱਚ ਇਹ ਦੁਖਦਾਈ ਘਟਨਾ ਵਾਪਰੀ ਹੈ। ਮੇਰਾ ਭਤੀਜਾ ਸਰਬਜੀਤ ਕੌਰ ਮਿਕਸੀ ਨਾਲ ਦਵਾਈਆਂ ਪੀਸ ਰਿਹਾ ਸੀ ਕਿ ਅਚਾਨਕ ਮਿਕਸੀ ਵਿੱਚ ਸਪਾਰਕ ਹੋ ਗਿਆ, ਜਿਸ ਨਾਲ ਨੇੜਲੇ ਪਈ ਬੋਤਲਾਂ ਵਿੱਚ ਮੌਜੂਦ ਸਿਉਂਕ ਦੀ ਦਵਾਈ ਨੂੰ ਅੱਗ ਲੱਗ ਗਈ। ਕੁਝ ਹੀ ਸਕਿੰਟਾਂ ਵਿੱਚ ਅੱਗ ਨੇ ਪੂਰਾ ਘਰ ਘੇਰ ਲਿਆ। ਅੱਗ ਦੇ ਕਾਰਨ ਸਮਾਨ, fridge, cooler, motorcycle, water ਫੁ ਵਾਟਰ ਫਿਲਟਰ, ਕੱਪੜੇ ਤੇ ਹੋਰ ਕੀਮਤੀ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ। ਇਸ ਸੰਬੰਧੀ ਤੁਰੰਤ ਘਟਨਾ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ। ਬਾਲਟੀਆਂ ਨਾਲ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਲੋਕਾਂ ਦੇ ਸਹਿਯੋਗ ਨਾਲ ਫਾਇਰ ਬ੍ਰਿਗੇਡ ਪਹੁੰਚਣ ਤੋਂ ਪਹਿਲਾਂ ਹੀ ਅੱਗ ਤੇ ਕਾਬੂ ਪਾ ਲਿਆ ਗਿਆ ਸੀ। ਇਸ ਘਟਨਾ ਮਿਲਦੇ ਥਾਣਾ ਛਾਜਲੀ ਦੇ ਮੁਖੀ ਗੁਰਮੀਤ ਸਿੰਘ ਪੁਲਿਸ ਟੀਮ ਸਮੇਤ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਭਿਆਨਕ ਤੌਰ ਤੇ ਸੜਾ ਸਰਬਜੀਤ ਕੌਰ ਨੇ ਪਹਿਲਾਂ ਹੀ ਨੇੜਲੇ ਹਸਪਤਾਲ, ਬਾਅਦ ਵਿੱਚ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਕਰਮਜੀਤ ਕੌਰ ਨੇ ਰੋਂਦਿਆਂ ਕਿਹਾ ਕਿ ਅਸੀਂ ਆਪਣੀ ਸਾਰੀ ਜਾਇਦਾਦ ਅੱਖਾਂ ਦੇ ਸਾਹਮਣੇ ਸੜਦੀ ਦੇਖੀ ਹੈ। ਸਰਕਾਰ ਨੂੰ ਚਾਹੀਦਾ ਕਿ ਇਸ ਦੁਖਦਾਈ ਘਟਨਾ ਵਿੱਚ ਸਾਡੇ ਨਾਲ ਪਰਿਵਾਰ ਦੀ ਮਦਦ ਕਰੇ। ਇਲਾਕਾ ਵਾਸੀਆਂ ਤੇ ਸਮਾਜਿਕ ਸੰਗਠਨਾਂ ਨੇ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਪੀੜਤ ਪਰਿਵਾਰ ਨੂੰ ਤੁਰੰਤ ਆਰਥਿਕ ਸਹਾਇਤਾ ਰਾਸ਼ੀ ਸਹੂਲਤ ਮੁਹੱਈਆ ਕਰਵਾਈ ਜਾਣ। ਤਸਵੀਰਾਂ ਵਿੱਚ ਦੇਖ ਸਕਦੇ ਹੋ ਮੋਟਰਸਾਈਕਲ ਜੋ ਸੜ ਕੇ ਸੁਆਹ ਚੁੱਕਿਆ, ਇੱਕ ਪਲੈਟੀਨਾ ਮੋਟਰਸਾਈਕਲ ਜੋ ਬਜਾਜ ਕੰਪਨੀ ਦਾ, ਜਿਸ ਦੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਖਰਾਬ ਹੋ ਚੁੱਕਿਆ, ਕਿਵੇਂ ਸਮਾਨ ਘਰ ਦਾ ਸੜ ਕੇ ਸੁਆਹ ਹੋ ਚੁੱਕਿਆ। ਸਭ ਤੋਂ ਬੜੀ ਘਟਨਾ ਤਾਂ ਇਹ ਰਹੀ ਕਿ ਸਿਲੰਡਰ ਦੀ ਕੋਈ ਬੜੀ ਘਟਨਾ ਨਹੀਂ ਵਾਪਰੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਰਿਵਾਰ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਗੁਰਦੇਵ ਕੌਰ।
ਅੱਛਾ, ਜਿਹੜਾ ਨੁਕਸਾਨ ਹੋਇਆ ਜੀ ਆਪਣਾ, ਇਹ ਆਪਣਾ ਘਰ ਸੀਗਾ ਇਹ?
ਹਾਂ, ਇਹ ਮੇਰੇ ਮੁੰਡੇ ਦਾ ਜੀ।
ਤੁਹਾਡੇ ਮੁੰਡੇ ਦਾ ਘਰ ਹੈ?
ਹਾਂ, ਮੇਰੇ ਮੁੰਡੇ ਦਾ ਜੀ।
ਤੇ ਮਾਤਾ ਜੀ, ਕੀ ਹੋਈ ਗੱਲ ਕੱਲ ਘਟਨਾ ਕੀ ਹੋਈ ਸਰੀ?
ਘਟਨਾ ਜੀ, ਉਹ ਕੁੜੀ ਮਿਕਸੀ ਤੇ ਕੋਈ ਚੀਜ਼ ਰਗੜਦੀ ਸੀ।
ਮਿਕਸੀ 'ਚ?
ਮਿਕਸੀ 'ਚ।
ਠੀਕ ਹੈ ਜੀ।
ਉਹਨੇ ਬਸ ਕਰੰਟ ਕੱਢੇ, ਕੋਈ ਅੱਗ ਕੱਢੀ।
ਅੱਛਾ।
ਐਨੇ ਅੱਗ ਭੜਕ ਗਈ।
ਅੱਗ ਭੜਕ ਗਈ।
ਹਾਂ।
ਇਹੋ ਜਿਹਾ ਕੀ ਮਤਲਬ ਕੀ ਹੋਇਆ, ਮਤਲਬ ਸ਼ਾਰਟ ਸਰਕਟ ਹੋਇਆ ਜਾਂ ਕੋਈ ਹੋਰ ਗੱਲਬਾਤ?
ਕਹਿੰਦੇ ਚੰਗਿਆੜੇ ਜੇ ਨਿਕਲੇ ਮਿਕਸੀ 'ਚੋਂ, ਇਹਨੇ ਕੁੜੀ ਨੂੰ ਹੀ ਲੱਗ ਗਈ ਫਿਰ ਤਾਂ।
ਅੱਛਾ, ਕੁੜੀ ਨੂੰ ਅੱਗ ਲੱਗ ਗਈ।
ਹਾਂ।
ਠੀਕ ਹੈ।
ਕੁੜੀ ਨੂੰ ਅੱਗ ਲੱਗੀ, ਕੁੜੀ ਬਹੁਤ ਜ਼ਿਆਦਾ ਮੱਚੀ ਹੋਈ ਹੈ।
ਅੱਛਾ, ਹੁਣ ਹੁਣ ਕਿੱਥੇ ਨੇ ਜੀ?
ਹਾਂਜੀ। ਹੁਣ ਜੀ ਚੰਡੀਗੜ੍ਹ ਦਾਖਲ ਹੈ ਕੁੜੀ।
ਕੁੜੀ ਚੰਡੀਗੜ੍ਹ ਦਾਖਲ ਹੈ।
ਹਾਂਜੀ, ਉਹਦੇ ਪਾਪੇ ਦੇ ਵੀ, ਕੁੜੀ ਦੇ ਦੇ ਹੈਗੀਆਂ ਨੇ ਮੇਰੇ ਮੁੰਡੇ ਦੇ।
ਅੱਛਾ, ਉਹ ਵੀ ਉਹ
ਉਹਦੇ ਵੀ ਹੱਥ ਉੱਤੇ ਮੱਚੇ ਹੋਏ ਨੇ ਬਹੁਤ ਜ਼ਿਆਦਾ।
ਅੱਛਾ, ਉਹ ਉਹ ਕਿਵੇਂ ਦੋਨੇ ਉਹ ਠੀਕ ਨੇ ਵੈਸੇ?
ਹਾਂਜੀ। ਹਾਂ, ਉਹ ਦੋਨੇ ਮਾਂ ਪੁੱਤ ਠੀਕ ਨੇ ਜੀ। ਮੇਰੀ ਨੂੰਹ ਵੀ ਠੀਕ ਹੈ, ਮੇਰਾ ਪੋਤਾ ਵੀ ਠੀਕ ਹੈ।
ਠੀਕ ਹੈ। ਜਿਹੜਾ ਤੁਹਾਡਾ ਮੁੰਡਾ ਕੰਮ ਉਹਦੇ ਉਹ ਮਤਲਬ ਨੁਕਸਾਨ ਕਿੰਨਾ ਕੁ ਹੈ?
ਹਾਂਜੀ। ਉਹਦੇ ਉਹਦੇ ਹੈਗੇ ਨੇ ਜੀ।
ਉਹਦੇ ਹੱਥ ਹੁੱਥ ਮੱਚੇ ਹੋਏ?
ਹਾਂ, ਉਹਦੇ ਬਹੁਤ ਗੋਡੇ ਗੋਡੇ ਹੱਥ ਮੱਚੇ ਹੋਏ ਨੇ ਜੀ।
ਠੀਕ ਹੈ।
ਹਾਂਜੀ, ਗੁੜੀਆ ਤਾਂ ਬਹੁਤ ਜ਼ਿਆਦਾ ਹੈ ਜੀ ਬਸ।
ਠੀਕ ਹੈ। ਤੇ ਮੌਕੇ ਤੇ ਮਾਤਾ ਕੋਈ ਆਪਣਾ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਹਾਂ, ਮੌਕੇ ਤੇ ਇਹਨੇ ਜਿਹੜੀ ਬੱਚਿਆਂ ਨੇ ਅੱਗ ਬੁਝਾਈ ਪਹਿਲਾਂ, ਆਪਣੇ ਭਾਈ ਇਕੱਠੇ ਹੋ ਗਏ ਲੋਕ।
ਹਾਂਜੀ। ਹਾਂਜੀ ਹਾਂਜੀ।
ਉਦੋਂ ਬਾਅਦ ਫਿਰ ਆ ਗਈ ਸੀ ਗੱਡੀ। ਹਾਂ, ਐਂਬੂਲੈਂਸ ਵੀ ਆ ਗਈ ਸੀ, ਪੁਲਿਸ ਵਾਲੇ ਵੀ ਆ ਗਏ ਸੀ।
ਅੱਛਾ, ਐਂਬੂਲੈਂਸ ਵੀ ਆ ਗਈ ਸੀ ਤੇ ਠੀਕ ਠੀਕ
ਵੀਹ ਕੁ ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਸੀ।
ਠੀਕ ਹੈ ਮਾਤਾ।
ਹਾਂ।
ਕਿਵੇਂ ਮਾਤਾ, ਵੈਸੇ ਊਂ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਕਿ ਨੁਕਸਾਨ ਕਾਫੀ ਹੈ?
ਨਾ, ਨੁਕਸਾਨ ਤਾਂ ਜੀ ਸਾਰਾ ਹੀ ਹੈ।
ਸਾਰੀ ਨੁਕਸਾਨ ਹੈ।
ਸਾਰਾ ਹੀ ਨੁਕਸਾਨ ਹੈ, ਕੁਛ ਨਹੀਂ ਬਚਿਆ।
ਅੱਛਾ, ਕੁਛ ਵੀ ਨਹੀਂ ਬਚਿਆ।
ਹਾਂ ਨਾ, ਸਾਰਾ ਘਰ ਮੱਚਿਆ ਪਿਆ।
ਠੀਕ ਹੈ। ਕੀ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਰਕਾਰ ਨੂੰ ਕਹਿੰਦੇ ਦੇਖੋ ਜੀ, ਗਰੀਬ ਹੈ ਵਿਚਾਰਾ, ਕੁੜੀ ਬੰਨੀ ਵੀ ਦੇਖੋ।
ਹਾਂ ਹੂੰ।
ਜੇ ਕੋਈ ਰੋਟੀ ਪੱਕਦੀ ਰਹਿ ਜੇ।
ਹੂੰ।
ਹਾਂਜੀ, ਦੇਖੋ
ਠੀਕ ਹੈ ਮਾਤਾ। ਸਮਾਨ ਮਾਤਾ ਕਿਵੇਂ, ਮਤਲਬ ਕਿੰਨਾ ਕੁ ਮੱਚ ਗਿਆ ਜੀ?
ਸਮਾਨ ਤਾਂ ਜੀ ਦੇਖ ਮੱਚ ਗਿਆ, ਕੂਲਰ, ਫਰਿੱਜਾਂ ਸਭ ਕੁਛ ਮੱਚ ਗਿਆ।
ਸਭ ਕੁਛ ਮੱਚ ਗਿਆ।
ਹਾਂ, ਕੋਈ ਚੀਜ਼ ਰਹੀ ਨਹੀਂ ਹੈ, ਚਾਰ ਕੁ ਕੱਪੜੇ ਪਏ ਨੇ, ਇੱਕ ਬੈੱਡ ਪਏ ਨੇ ਬਸ ਇਕੱਲਾ।
ਠੀਕ ਠੀਕ ਠੀਕ।
ਹਾਂ, ਮੰਜੇ ਮੁੰਜੇ ਸਭ ਮੱਚ ਗਏ ਜੀ, ਕੋਈ ਚੀਜ਼ ਬਚੀ ਹੋਈ ਨਹੀਂ।
ਅੱਛਾ ਜੀ, ਠੀਕ ਹੈ ਮਾਤਾ ਜੀ।
ਹਾਂਜੀ।
ਸਰਪੰਚ ਸਾਹਿਬ, ਕੀ ਕਹੋਗੇ, ਜਿਵੇਂ ਕਿ ਛਾਜਲੀ ਦੇ ਵਿੱਚ ਰਾਤ ਭਿਆਨਕ ਜਿਹੜਾ ਬਲਾਸਟ ਹੋਇਆ ਸੀਗਾ ਇੱਕ ਰਾਤ, ਮਤਲਬ ਕੋਈ ਅਹ, ਜਾਂ ਕੀ ਮ- ਕਰ ਰਹੇ ਸੀ ਉਹ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੈਗੀ ਇਸ ਬਾਰੇ?
ਇਹ ਚਰਨਜੀਤ ਸਿੰਘ ਜੀ ਮਿਸਤਰੀ ਪਰਿਵਾਰ ਨਾਲ ਸੰਬੰਧਿਤ ਅ, ਹੈਗਾ, ਜੋ ਆਪਣੇ ਲੱਕੜ ਜੋੜੀਆਂ ਦਾ ਕੰਮ ਕਰਦਾ ਹੈ। ਇੱਕ ਗਰੀਬ ਪਰਿਵਾਰ ਹੈ ਤੇ ਸੇਵਾ ਕਰਨ ਵਾਲਾ ਪਰਿਵਾਰ ਹੈ।
ਹਾਂਜੀ। ਹੂੰ।
ਇਹ ਹੁਣ ਤੱਕ ਘੱਟੋ ਘੱਟ ਚਰਨਜੀਤ ਬਹੁਤ ਮਰੀਜ਼ਾਂ ਨੂੰ ਆਪਣੇ ਜਿਹੜੇ ਹੋਏ ਨੇ ਗਰੀਬ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦਾ ਹੈ, ਹਰੇਕ ਨੂੰ ਦਵਾਈ ਦਵਾਉਣੀ, ਕੈਂਪ ਲਵਾਉਣੇ। ਇੱਕ ਸਮਾਜ ਸੇਵੀ ਇਨਸਾਨ ਹੈ ਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ।
ਹੂੰ।
ਰਾਤ ਇਹਨਾਂ ਦੀ ਬੱਚੀ ਕੋਈ ਮੈਡੀਕਲ ਦੀ ਦਵਾਈ ਦੀ ਮਿਕਸੀ ਵਿੱਚ ਰਗੜ ਰਹੀ ਸੀ ਤੇ ਉਹ ਕੁਦਰਤੀ ਅਚਾਨਕ ਮਿਕਸੀ ਦੇ ਬਲਾਸਟ ਹੋਣ ਕਾਰਨ ਲਵੇ ਤੇਲ ਜਾਂ ਕੈਮੀਕਲ ਦੀਆਂ ਇੱਕ ਦੋ ਬੋਤਲਾਂ ਪਈਆਂ ਤੀਆਂ, ਉਹਨਾਂ ਦੇ ਡੁੱਲਣ ਕਾਰਨ ਭਿਆਨਕ ਅੱਗ ਲੱਗ ਗਈ ਘਰ ਵਿੱਚ।
ਹੂੰ। ਹੂੰ।
ਤੇ ਫਿਰ ਲੜਕੀ ਹੈ ਜਿਹੜੀ ਉਹ ਸੱਤਰ ਪਰਸੈਂਟ ਜਲ ਚੁੱਕੀ ਹੈ, ਉਹਦੀ ਬਾਹਾਂ ਤੇ ਲੱਤਾਂ ਤੇ ਮ, ਚਿਹਰਾ ਕਾਫੀ ਗੰਭੀਰ ਰੂਪ ਨਾਲ ਜਲਿਆ ਹੋਇਆ ਹੈ, ਜੋ ਕਿ ਜੇਰੇ ਇਲਾਜ ਪੀਜੀਆਈ ਦੇ ਵਿੱਚ ਦਾਖਲ ਹੈ। ਤੇ ਉਹਦੇ ਫਾਦਰ ਸਾਹਿਬ ਚਰਨਜੀਤ ਜਦੋਂ ਅੱਗ ਬੁਝਾਉਣ ਲੱਗੇ, ਉਹਨਾਂ ਦੇ ਵੀ ਬੱਚੀ ਤੋਂ ਉਹਨਾਂ ਦੀਆਂ ਵੀ ਬਾਹਾਂ ਹੱਥ ਉਹ ਵੀ ਜਲ ਗਏ। ਅਸੀਂ ਪੰਜਾਬ ਸਰਕਾਰ ਤੋਂ ਤੇ ਸਮਾਜ ਸੇਵੀਆਂ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਸਹਾਇਤਾ ਕਰੀ ਜਾਵੇ, ਹੱਥ ਫੜਿਆ ਜਾਵੇ। ਜੇ ਪੀਜੀਆਈ 'ਚ ਵੀ ਉਹਨਾਂ ਨੂੰ ਕੋਈ ਲੋੜ ਹੈ, ਬਾਕੀ ਅਸੀਂ ਪੰਚਾਇਤ ਵੱਲੋਂ ਵੀ ਜਿੰਨੀ ਵੀ ਮਦਦ ਹੋ ਸਕੀ ਉਹ ਵੀ ਕਰਾਂਗੇ। ਬਾਕੀ ਅਸੀਂ ਪੰਜਾਬ ਸਰਕਾਰ ਨੂੰ, ਸਾਡੇ ਵਿੱਤ ਮੰਤਰੀ ਜੀ ਹਰਪਾਲ ਚੀਮਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਉਨੀ ਮਦਦ ਕਰੀ ਜਾਵੇ।
ਵੀਰ ਜੀ, ਇਹ ਘਰ ਤੁਹਾਡੇ ਭਰਾ ਦਾ ਹੈਗਾ?
ਮੇਰੇ ਭਾਈ ਦਾ ਜੀ, ਛੋਟੇ ਦਾ ਜੀ।
ਅੱਛਾ, ਕੀ ਘਟਨਾ ਕਿਵੇਂ ਹੋਈ ਜੀ, ਕੀ ਗੱਲਬਾਤ ਹੋਈ ਸੀ?
ਘਟਨਾ ਜੀ ਰਾਤ ਸਾਢੇ ਕੁ ਨੌ ਵਜੇ ਕੁੜੀ ਅੰਦਰ ਮਿਕਸੀ ਤੇ ਕੋਈ ਚੀਜ਼ ਗ੍ਰਾਈਂਡ ਕਰ ਰਹੀ ਸੀ, ਉਹਦੇ ਵਿੱਚ ਸਪਾਰਕ ਹੋ ਕੇ ਉਹਦੇ ਨਾਲ ਅੱਗ ਲੱਗ ਗਈ।
ਅੱਛਾ ਜੀ। ਅੱਛਾ ਜੀ। ਅੱਛਾ, ਨਹੀਂ ਮਤਲਬ ਇਹੋ ਜਿਹਾ ਕੀ ਰਗੜ ਰਹੇ ਸੀ, ਕੋਈ ਧ- ਧਿਆਨ ਚ ਹੈਗੀ ਗੱਲ ਕੋਈ?
ਅੱਗੇ ਉੱਥੇ ਦਵਾਈ ਪਈ ਸੀ ਸਿਉਂਖ ਵਾਲੀ, ਉਹ ਉਹ- ਉਹਨੂੰ ਚੜ ਗਈ ਅੱਗ ਦਵਾਈ।
ਅੱਛਾ, ਸਿਉਂਕ ਵਾਲੀ ਦਵਾਈ ਪਈ ਸੀ। ਅੱਛਾ, ਉਹਨੂੰ ਅੱਗ ਚੜ੍ਹ ਗਈ।
ਹਾਂਜੀ,
ਉਹ ਕੋਈ ਸ਼ਾਰਟ ਸਰਕਟ ਹੋਇਆ ਉਹਦੇ ਵਿੱਚ ਕੋਈ?
ਸ਼ਾਰਟ ਸਰਕਟ ਉਹ ਮਿਕਸੀ 'ਚ ਹੋਇਆ ਜੀ।
ਅੱਛਾ, ਮਿਕਸੀ 'ਚ ਹੋਇਆ।
ਹਾਂਜੀ,
ਉਹਦੇ ਨਾਲ ਮਤਲਬ ਜਿਹੜੀ ਕੋਈ ਲਵੀ ਪਈ ਤੁਸੀਂ ਦੱਸ ਰਹੇ ਹੋ ਵੀ ਕੋਈ ਕੈਮੀਕਲ ਸੀਗਾ?
ਉਹ ਉਹਦੇ ਉਹਦੇ ਕਾਰਨ ਹੀ ਜ਼ਿਆਦਾ ਚੜ ਗਿਆ ਜੀ, ਕੱਪੜਿਆਂ ਨੂੰ ਅੱਗ ਲੱਗ ਗਈ, ਕੁੜੀ ਨੂੰ, ਕੁੜੀ ਜ਼ਿਆਦਾ ਮੱਚ ਗਈ।
ਹੂੰ। ਕੁੜੀ ਜ਼ਿਆਦਾ ਮੱਚ ਗਈ।
ਹਾਂਜੀ, ਭਰਾ ਦੇ ਮੇਰੇ ਦੇ ਹੱਥ ਮੱਚ ਗਏ ਜੀ, ਉਹ ਜਦੋਂ ਕੁੜੀ ਨੂੰ ਅੰਦਰੋਂ ਕੱਢਣ ਗਿਆ ਉਹਦੇ ਦੋਨੇ ਹੱਥ ਮੱਚ ਗਏ।
ਠੀਕ ਹੈ, ਤੁਹਾਡਾ ਭਰਾ ਕਿਵੇਂ ਹੈ? ਹਾਂ, ਦੋਨੇ ਹੱਥ ਉਹਦੇ ਮੱਚ ਗਏ। ਜੇ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ ਹੈਗਾ?
ਨੁਕਸਾਨ ਤਾਂ ਹੀ ਐ ਮੰਨ ਕੇ ਚਲੋ ਵੀ ਡੇਢ ਤੋਂ ਦੋ ਲੱਖ ਦਾ ਨੁਕਸਾਨ ਹੋ ਗਿਆ।
ਹਜੇ ਮਤਲਬ ਜੇ ਆਪਾਂ ਦੋਨਾਂ ਦੀ ਮਾਂ ਮਾਂ ਦੇ ਉਹਦੀ ਆਪਣਾ ਗੱਲ ਕਰੀਏ, ਤੁਹਾਡੇ ਭਰਾ ਦੀ ਤੇ ਤੁਹਾਡੀ ਬੇਟੀ ਦੀ।
ਉਹ ਤਾਂ ਅਲੱਗ ਤੋਂ ਹੈ ਜੀ, ਜੋ ਕੁਛ ਹੋਊਗਾ ਜਿਹੜਾ ਖਰਚਾ ਹੋਊ ਉਹ ਤਾਂ ਅਲੱਗ ਰਹੀ ਗੱਲ।
ਹੂੰ।
ਇਹ ਤੋਂ ਪਹਿਲਾਂ ਜਿਹੜਾ ਉਰੇ ਘਰੇਲੂ ਨੁਕਸਾਨ ਹੈ ਇੰਨਾ ਹੋ ਜਾਂਦਾ।
ਘਰੇਲੂ ਨੁਕਸਾਨ ਮਤਲਬ ਕੀ ਕੁਛ ਬਚ ਗਿਆ ਜੇ ਆਪਾਂ ਗੱਲ ਕਰੀਏ?
ਫਰਿੱਜ ਮੱਚ ਗਈ, ਕੂਲਰ ਮੱਚ ਗਿਆ ਜੀ, ਬਾਕੀ ਜਿਹੜਾ ਹੋਰ ਸਮਾਨ ਸੀਗਾ ਘਰੇਲੂ ਜੀ ਉਹ ਸਾਰਾ ਮੱਚ ਗਿਆ, ਮੋਟਰਸਾਈਕਲ ਮੱਚ ਗਿਆ ਜੀ ਅੱਧਾ, ਬਾਕੀ ਫਿਲਟਰ ਫੁਲਟਰ ਸਾਰਾ ਅੰਦਰ ਕੱਪੜਾ ਲੀੜਾ ਸਾਰਾ ਕੁਝ ਮੱਚ ਗਿਆ ਜੀ।
ਠੀਕ ਹੈ। ਹੂੰ। ਠੀਕ ਹੈ, ਕੀ ਸਰਕਾਰ ਨੂੰ ਕੀ ਬੇਨਤੀ ਕਰੋਗੇ?
ਸਰਕਾਰ ਨੂੰ ਤਾਂ ਇਹੀ ਬੇਨਤੀ ਕਰਦੇ ਜੀ ਵੀ ਗਰੀਬ ਬੰਦਾ ਚਲੋ ਕੋਈ ਸਹਾਇਤਾ ਕੀਤੀ ਜਾਵੇ ਕਿਸੇ ਪ੍ਰਕਾਰ ਦੀ, ਸਰਕਾਰ ਨੂੰ ਵੀ ਪੰਚਾਇਤ ਨੂੰ ਵੀ, ਵੀ ਕੋਈ ਕਿਸੇ ਤਰ੍ਹਾਂ ਕੋਈ, ਹਾਂਜੀ ਪਿੰਡ ਪੱਧਰ ਤੇ ਵੀ ਚਲੋ ਇਹਦੀ ਕੋਈ ਮਦਦ ਕਰੀ ਜਾਵੇ।
ਠੀਕ ਹੈ। ਠੀਕ ਹੈ ਜੀ। ਹੂੰ। ਪਿੰਡ ਪੱਧਰ ਤੇ ਵੀ ਕੀ ਲੱਗਦਾ ਵੀ ਕਰਨੀ? ਹੂੰ। ਜੇ ਆਪਾਂ ਪਹਿਲਾਂ ਗੱਲ ਕਰੀਏ ਵੀ ਉਹ ਘਰੋਂ ਪਹਿਲਾਂ ਵੀ ਮੈਨੂੰ ਲੱਗਦਾ ਵੀ ਠੀਕ ਠਾਕ ਹੀ ਹੈ।
ਪਹਿਲਾਂ ਵੀ ਠੀਕ ਠਾਕ ਸੀ, ਪਹਿਲਾਂ ਬਾਂਹ ਟੁੱਟ ਗਈ ਸੀ, ਸੱਤ ਮਹੀਨਿਆਂ ਬਾਅਦ ਹੁਣੀ ਕੰਮ ਤੇ ਗਿਆ ਸੀ, ਆਹ ਪੰਦਰਾਂ ਕੁ ਦਿਨ ਹੋਏ ਨੇ, ਪਹਿਲਾਂ ਵੀ ਘਰੀ ਸੀ।
ਠੀਕ ਹੈ। ਠੀਕ ਹੈ। ਠੀਕ ਆਰਥਿਕ ਤੰਗੀ ਹੈਗੀ।
ਆਰਥਿਕ ਤੰਗੀ ਤਾਂ ਹੈਗੀ ਹੈ ਜੀ ਬਹੁਤ ਜ਼ਿਆਦਾ।
ਵੀ ਕੀ ਲੱਗਦਾ ਹੈਗਾ ਵੀ ਸਹਾਇਤਾ ਕਰਨੀ ਚਾਹੀਦੀ ਹੈ?
ਕਰਨੀ ਚਾਹੀਦੀ ਹੈ ਜੀ, ਹਾਂ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਅਸੀਂ ਵੀ ਕਰਾਂਗੇ, ਬਾਕੀ ਵੀ ਕਹਿੰਦੇ ਆ ਬੰਦਿਆਂ ਨੂੰ।
ਹੂੰ ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ ਜੀ। ਮੈਂਬਰ ਸਾਹਿਬ, ਰਾਤ ਦੀ ਜਿਹੜੀ ਘਟਨਾ ਸੀ ਇਹਦੀ ਕਿਸ ਤਰ੍ਹਾਂ ਦਾ ਕੀ ਗੱਲਬਾਤ ਸੀਗੀ, ਬੜੀ ਸਾਂਝੀ ਕਰੋ।
ਇਹ ਵੀਰੇ ਮਿਕਸੀ ਦੇ ਗੁੜੀਆ ਮੈਡੀਕਲ ਦਾ ਕੋਈ ਵੀ ਸਮਾਨ ਪੀ ਰਹੀ ਸੀਗੀ, ਉਹਦੇ ਕੋਲ ਕੈਮੀਕਲ ਦੀਆਂ ਬੋਤਲਾਂ ਪਈਆਂ ਸੀਗੀਆਂ।
ਹੂੰ
ਉਹ ਮਿਕਸੀ ਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਉਹਨਾਂ ਨੂੰ ਬੋਤਲਾਂ ਨੂੰ ਅੱਗ ਲੱਗ ਗਈ ਅਤੇ ਕਾਫੀ ਜ਼ਿਆਦਾ ਲਾ ਲਓ ਵੀ ਇੱਕੋ ਦਮ ਅੱਗ, ਉਹ ਕੈਮੀਕਲ ਡੁੱਲਣ ਕਰਕੇ ਜਿੱਥੇ ਜਿੱਥੇ ਕੈਮੀਕਲ ਦੇ ਛਿੱਟੇ ਪਏ ਨੇ ਉਹ ਸਾਰੇ ਕਿਤੇ ਅੱਗ ਬਹੁਤ ਜਿਵੇਂ ਜਿਵੇਂ ਆਪਾਂ ਪੈਟਰੋਲ ਨਾਲ ਫੜਦੀ ਹੁੰਦੀ ਐ, ਐਵੇਂ ਅੱਗ ਫੜ ਗਈ ਸੀ ਉਹ।
ਹੂੰ ਠੀਕ ਹੈ।
ਹਾਂਜੀ,
ਤੇ ਕੀ ਕਹੋਗੇ, ਮਤਲਬ ਪੰਜਾਬ ਸਰਕਾਰ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ ਮਤਲਬ
ਬਸ ਇਹੀ ਕਹਿੰਦੇ ਵੀਰੇ ਵੀ ਗਰੀਬ ਪਰਿਵਾਰ ਹੈ ਹੈ ਨਾ, ਅਤੇ ਕੋਈ ਸਹਾਇਤਾ ਇਹਨਾਂ ਨੂੰ ਜੋ ਵੀ ਹੋ ਸਕਦੀ ਹੈ ਮਿਲੇ ਇਹਨਾਂ ਨੂੰ।
ਕੀ ਲੱਗਦਾ ਪਿੰਡ ਪੱਧਰ ਤੇ ਕੋਈ ਸਹਾਇਤਾ ਹੋ ਸਕਦੀ ਹੈ?
ਜ਼ਰੂਰ ਕਰਾਂਗੇ ਵੀਰੇ, ਅਸੀਂ ਵੀ ਕਰਾਂਗੇ। ਬਾਕੀ ਜਿਹੜੇ ਆਪਣੇ ਯਾਰ ਦੋਸਤ ਨੇ, ਆਪਾਂ ਰਾਤ ਵੀ ਗਿਆ ਸੀ, ਉਹਨਾਂ ਨੂੰ ਵੀ ਆਪਾਂ ਨੇ ਕਾਲ ਕੀਤੀ ਹੈ, ਜਿੰਨਾ ਹੋ ਸਕੇ ਆਪਾਂ ਜ਼ਰੂਰ ਮਦਦ ਕਰਾਂਗੇ ਇਹਨਾਂ ਦੀ।
ਠੀਕ ਹੈ ਜੀ, ਧੰਨਵਾਦ।